ਕਬੀਰ ਕੰਚਨ ਕੇ ਕੁੰਡਲ ਬਨੇ, ਊਪਰ ਲਾਲ ਜੜਾਓ। ਦੀਸਹਿ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਭਗਤ ਕਬੀਰ ਸਾਹਿਬ ਪਾਵਨ ਚੌਥੇ ਸ਼ਲੋਕ ਦੇ ਵਿੱਚ ਕਿਰਪਾ ਕਰ ਰਹੇ ਆ। ਕਬੀਰ ਕੰਚਨ ਕੇ ਕੁੰਡਲ ਬਨੇ, ਕੰਚਨ ਸੋਨੇ ਦੇ ਕੁੰਡਲ ਵਾਲੇ, ਬਨੇ ਭਾਵ ਬਣੇ ਹੋਏ ਹਨ। ਕਹਿੰਦੇ ਉਹਨਾਂ ਵਾਲਿਆਂ ਦੇ ਉੱਪਰ ਲਾਲ ਜੜਾਓ, ਉੱਤੇ ਲਾਲ ਵੀ ਜੜਾ ਲਏ, ਭਾਵ ਸੋਹਣੀ ਉਹਨਾਂ ਦੀ ਕਾਰਾਗਰੀ ਕਰਵਾ ਲਈ, ਸੋਹਣੀ ਮੀਨਾਕਾਰੀ ਕਰਵਾ ਕੇ ਉਹਨਾਂ ਨੂੰ ਸੁੰਦਰ ਬਣਾ ਕੇ ਵਾਲਿਆਂ ਨੂੰ ਕੰਨਾਂ ਵਿੱਚ ਪਾ ਲਿਆ। ਕਹਿੰਦੇ ਦੀਸਹਿ ਦਾਧੇ ਕਾਨ ਜਿਉ, ਜੇਕਰ ਪ੍ਰਮਾਤਮਾ ਦਾ ਨਾਮ ਨਹੀਂ ਮਨ ਵਿੱਚ, ਜੇਕਰ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਤੇ ਕਹਿੰਦੇ ਇਹ ਜਿਹੜੇ ਵਾਲੇ ਆ ਇਹ ਕਿਸੇ ਅਰਥ ਨਹੀਂ, ਕਿਸੇ ਕੰਮ ਨਹੀਂ। ਭਗਤ ਕਬੀਰ ਸਾਹਿਬ ਆਂਦੇ ਉਹ ਇਨਸਾਨ ਜਿਨ੍ਹਾਂ ਦੇ ਕੰਨਾਂ 'ਚ ਇੰਨੇ ਸੁੰਦਰ ਵਾਲੇ ਪਾਏ ਆ, ਜੇਕਰ ਉਹ ਨਾਮ ਨਹੀਂ ਜਪਦੇ, ਕਹਿੰਦੇ ਉਹ ਕਾਨੇ ਜਿਵੇਂ ਦੀਸੈ ਦਾਧੇ ਕਾਨ ਜਿਉ, ਸੜੇ ਹੋਏ ਕਾਨੇ, ਸਰਕੜਾ ਜਿਵੇਂ ਹੁੰਦਾ ਨਾ, ਕਾਲਾ ਸ਼ਾਹ ਹੋਇਆ ਸੜ ਕੇ। ਕਹਿੰਦੇ ਜਿਨ ਮਨ ਨਾਹੀ ਨਾਉ, ਜਿਨ੍ਹਾਂ ਦੇ ਮਨ ਵਿੱਚ ਨਾਮ ਨਹੀਂ, ਉਹ ਇਉਂ ਦਿਸਦੇ ਜਿਵੇਂ ਕਾਨੇ ਸੜੇ ਹੋਏ ਹੋਣ, ਜਿਵੇਂ ਕਹਿੰਦੇ ਸੁਆਹ ਹੋਏ ਹੋਣ। ਸੋ ਅਗਲੇ ਪੰਜਵੇਂ ਸ਼ਲੋਕ ਵਿੱਚ ਭਗਤ ਕਬੀਰ ਸਾਹਿਬ ਕਿਰਪਾ ਕਰ ਰਹੇ ਆ। ਕਬੀਰ ਐਸਾ ਏਕ ਆਦ, ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖੋ ਤਤ ਸੋਏ। ਅਗਲੇ ਪੰਜਵੇਂ ਸ਼ਲੋਕ ਵਿੱਚ ਭਗਤ ਕਬੀਰ ਸਾਹਿਬ ਕਿਰਪਾ ਕਰ ਰਹੇ ਆ ਕਿ ਐਸਾ ਕੋਈ ਇੱਕ ਅੱਧਾ ਹੈ ਜੋ ਜੀਵਤ ਮਿਰਤਕ ਹੋਏ, ਜੋ ਦੁਨਿਆਵੀ ਸੁੱਖਾਂ ਵੱਲੋਂ ਬੇਪਰਵਾਹ ਹੋ ਜਾਵੇ ਤੇ ਜਿਹੜੇ ਸੁੱਖ ਮਿਲਣ, ਚਾਹੇ ਦੁੱਖ ਆਵੇ ਚਾਹੇ ਸੁੱਖ ਆਵੇ, ਉਹਨਾਂ ਦੀ ਪਰਵਾਹ ਨਾ ਕਰੇ। ਕਹਿੰਦੇ ਕਬੀਰ ਐਸਾ ਏਕ ਆਦ, ਇੱਥੇ ਵਿਸਰਾਮ ਆ। ਪਹਿਲਾਂ ਕਬੀਰ ਤੇ ਯਮਕੀ ਹੈ, ਥੋੜਾ ਰੁਕਣਾ। ਕਬੀਰ ਐਸਾ ਏਕ ਆਦ, ਇੱਥੇ ਵਿਸਰਾਮ ਆ। ਵਿਸਰਾਮ ਹੁੰਦਾ ਥੋੜਾ ਜਿਹਾ ਵੱਧ ਰੁਕਣਾ। ਜੋ ਜੀਵਤ ਮਿਰਤਕ ਹੋਏ, ਕਹਿੰਦੇ ਇੱਕ ਅੱਧਾ ਹੀ ਆ ਐਸਾ ਜਿਹੜਾ ਜੀਵਤ ਭਾਵ ਤੋਂ ਮਿਰਤਕ ਹੋਏ, ਭਾਵ ਸੁੱਖਾਂ ਵੱਲੋਂ ਮੋਇਆ ਹੋ ਜਾਵੇ। ਜਿਵੇਂ ਮਰੇ ਇਨਸਾਨ ਦੇ ਉੱਪਰ ਭਾਵੇਂ ਚੰਦਨ ਦਾ ਲੇਪਨ ਕਰ ਲਓ, ਉਹਦੇ ਕੋਲੋਂ ਸਾਨੂੰ ਕੋਈ ਖੁਸ਼ੀ ਨਹੀਂ ਪ੍ਰਾਪਤ ਹੁੰਦੀ। ਭਾਵੇਂ ਮਰੇ ਇਨਸਾਨ ਦੇ ਉੱਪਰ ਗਾਰਾ ਗੋਹਾ ਸੁੱਟ ਦਿਓ, ਉਹਦੇ ਪਾਸੋਂ ਕੋਈ ਸਾਨੂੰ ਗਾਲਾਂ ਨਹੀਂ ਮਿਲਦੀਆਂ, ਕਿਉਂਕਿ ਉਹ ਮਰਿਆ ਹੋਇਆ ਹੈ। ਭਗਤ ਕਬੀਰ ਸਾਹਿਬ ਕਹਿੰਦੇ ਇਸੇ ਤਰ੍ਹਾਂ ਜਿਹੜਾ ਸੁੱਖਾਂ ਵੱਲੋਂ ਮਰ ਜਾਵੇ ਉਹ ਕੋਈ ਇੱਕ ਅੱਧਾ ਵਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਫਰਮਾਉਂਦੇ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਕਰੋੜਾਂ ਚੋਂ ਕੋਈ ਇੱਕ ਅੱਧਾ ਜਿਹੜਾ ਨਾਰਾਇਣ ਚਿੱਤ ਨਾਲ ਧਿਆਉਂਦਾ ਹੈ, ਚੇਤੇ ਵਿੱਚ ਰੱਖਦਾ, ਜਿਹੜਾ ਸਿਮਰਨ ਕਰਦਾ ਹੈ। ਇਹ ਭਗਤ ਕਬੀਰ ਸਾਹਿਬ ਦੇ ਸ਼ਲੋਕਾਂ ਦੀ ਆਪਾਂ ਵਿਚਾਰ ਕਰ ਰਹੇ। ਗੁਰੂ ਮਹਾਰਾਜ ਕਿਰਪਾ ਕਰ ਰਹੇ। ਭਗਤ ਸਾਹਿਬ ਪੰਜਵੇਂ ਸ਼ਲੋਕ 'ਚ ਦੱਸ ਰਹੇ ਆ, ਨਿਰਭੈ ਹੋਏ ਕੈ ਗੁਣ ਰਵੈ, ਜਤ ਦੇਖੋ ਤਤ ਸੋਏ। ਕਹਿੰਦੇ ਉਹ ਫਿਰ ਐਸਾ ਇਨਸਾਨ ਬੇਪਰਵਾਹ ਹੋ ਕੇ ਕਿਸੇ ਗੱਲ ਦੀ ਪਰਵਾਹ ਨਹੀਂ ਕਰਦਾ, ਉਹ ਫਿਰ ਨਿਰਭੈ ਹੋਏ ਕੈ ਗੁਣ ਰਵੈ। ਰਵੈ ਹੁੰਦਾ ਉਚਾਰਦਾ ਵਾ, ਗਾਉਂਦਾ ਵਾ, ਨਿਰਭੈ ਹੋ ਕੇ। ਆਪਾਂ ਪੜ੍ਹਦੇ ਹਾਂ ਨਾ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਨਿਰਭਉ ਹੋ ਕੇ ਕਹਿੰਦੇ ਪਰਮੇਸ਼ਰ ਦਾ ਨਾਮ ਧਿਆਓ, ਕਿਸੇ ਦੇ ਡਰ ਦੇ ਅਧੀਨ ਨਾ ਧਿਆਓ, ਕਿਉਂਕਿ ਨਾਮ ਜਪਣਾ ਇੱਕ ਪਰਮੇਸ਼ਰ ਦਾ ਡਰ ਰੱਖ ਕੇ, ਕਿਸੇ ਬੰਦੇ ਦਾ, ਕਿਸੇ ਹੋਰ ਵਸਤੂ ਦਾ ਡਰ ਰੱਖ ਕੇ ਨਹੀਂ ਨਾਮ ਜਪਣਾ। ਜਦੋਂ ਵੀ ਨਾਮ ਜਪਣਾ ਪਰਮੇਸ਼ਰ ਦਾ ਭੈ ਰੱਖ ਕੇ। ਕਹਿੰਦੇ ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖੋ ਤਤ ਸੋਏ। ਫਿਰ ਕੀ ਹੋਊਗਾ? ਜਿੱਧਰ ਉਹ ਦੇਖਦਾ ਇਨਸਾਨ, ਉਧਰ ਪਰਮੇਸ਼ਰ ਨਜ਼ਰੀ ਆਉਂਦਾ ਹੈ। ਸੋ ਅਗਲੇ ਛੇਵੇਂ ਸ਼ਲੋਕ ਵਿੱਚ ਭਗਤ ਕਬੀਰ ਸਾਹਿਬ ਕਿਰਪਾ ਕਰ ਰਹੇ ਆ, ਕਬੀਰ ਜਾ ਦਿਨ ਹਉ ਮੂਆ, ਪਾਛੈ ਭਇਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਭਗਤ ਕਬੀਰ ਸਾਹਿਬ ਛੇਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ ਕਿ ਜਾ ਦਿਨ ਹਉ ਮੂਆ, ਕਹਿੰਦੇ ਜਿਸ ਦਿਨ ਮੇਰਾ ਹਉਮੈ ਮੂਈ ਮਰ ਗਈ, ਜਿਸ ਦਿਨ ਮੇਰੇ ਅੰਦਰੋਂ ਮੈਂ ਮੈਂ ਕਰਨ ਵਾਲਾ ਇਹ ਮੇਰਾ ਜੀਵ ਇਹ ਮਰ ਗਿਆ, ਦੇਹ ਇਤਿਹਾਸ ਖਤਮ ਹੋ ਗਿਆ। ਜਿੱਦਣ ਹਉਮੈ ਦੇ ਮੁੱਕਣ ਤੇ ਕਹਿੰਦੇ ਹੇ ਕਬੀਰ ਪ੍ਰਭੂ ਦੇ ਗੁਣ ਚੇਤੇ ਕਰਕੇ ਜਦੋਂ ਮੇਰਾ ਮੈਂ ਮੈਂ ਕਰਨ ਵਾਲਾ ਸੁਭਾਅ ਮੁੱਕ ਗਿਆ, ਕਹਿੰਦੇ ਪਾਛੈ ਭਇਆ ਆਨੰਦ, ਪਿੱਛੋਂ ਫਿਰ ਆਨੰਦ ਹੀ ਆਨੰਦ ਪੈਦਾ ਹੋ ਗਿਆ। ਮੋਹਿ ਮਿਲਿਓ ਪ੍ਰਭ ਆਪਣਾ, ਮੈਨੂੰ ਫਿਰ ਕੀ ਹੋਇਆ? ਪ੍ਰਭੂ ਵਾਹਿਗੁਰੂ ਆਪਣਾ ਮਿਲ ਪਿਆ, ਆਪਣਾ ਪ੍ਰਭੂ ਮਿਲ ਪਿਆ ਨਾ। ਆਪਾਂ ਵੈਸੇ ਕਹਿੰਦੇ ਆ ਸਭ ਕਿਛ ਆਪਣਾ ਇੱਕ ਰਾਮ ਪਰਾਇਆ, ਸਾਰਾ ਕੁਝ ਤੇ ਆਪਣਾ ਹੈ, ਇੱਕ ਵਾਹਿਗੁਰੂ ਰਾਮ ਜਿਹੜਾ ਉਹ ਪਰਾਇਆ। ਪਰ ਭਗਤ ਕਬੀਰ ਸਾਹਿਬ ਕਹਿੰਦੇ ਮੈਨੂੰ ਆਪਣਾ ਪ੍ਰਭੂ ਮਿਲ ਪਿਆ। ਸੰਗੀ ਭਜੈ ਗੋਬਿੰਦ, ਕਹਿੰਦੇ ਸੰਗੀ ਸਾਥੀ ਵੀ ਜਿਹੜੇ ਮੇਰੇ ਇੰਦਰੇ ਸਨ, ਗਿਆਨ ਇੰਦਰੇ, ਕਰਮ ਇੰਦਰੇ, ਸਾਰੇ ਭਾਵ ਸਰੀਰ ਦੇ ਅੰਗ ਜਿਹੜੇ ਆ ਉਹ ਸੰਗੀ ਹੁੰਦੇ ਆ।
ਉਹ ਸੰਗੀ ਸਾਥੀ ਬਣ ਕੇ ਹੁਣ ਨਾਮ ਜਪਦੇ ਆ। ਸੋ ਇੱਥੋਂ ਤੱਕ 6 ਸ਼ਲੋਕਾਂ ਦੀ ਵਿਚਾਰ ਸਤਿਗੁਰਾਂ ਕਰਵਾਈ ਆ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।